ਕਿਹਨੇ ਕਰਿਆ ਬਾਈ? ਤੂੰ ਕਰਿਆ ਕੰਧ ਤੇ?
ਯਾਰ, ਅਸੀਂ ਕਰਿਆ ਯਾਰ।
ਤੈਨੂੰ ਆਰਡਰ ਕਿਹਨੇ ਦੇ ਯਾਰ, ਇਹ ਦੱਸ ਪਹਿਲਾਂ।
ਆਰਡਰ ਤਾਂ ਸਾਨੂੰ ਕੋਡ ਆਫ ਕੰਡਕਟ ਦੇ।
ਕੋਡ ਆਫ ਕੰਡਕਟ ਦੇ ਵਿੱਚ ਆਪਣੀ ਕੰਧ ਤੇ ਪਰਸਨਲ ਕੰਧ ਥੋੜੀ ਕਰ ਸਕਦੇ ਹੋ ਤੁਸੀਂ ਯਾਰ।
ਚੱਲ ਫਿਰ ਰੌਲਾ
ਤੂੰ ਬਾਹਰ ਆ ਯਾਰ ਇੱਕ ਮਿੰਟ ਪਹਿਲਾਂ। ਤੂੰ ਹੈ ਕੀ ਚੀਜ਼ ਆ, ਦੱਸ ਪਹਿਲਾਂ। ਤੂੰ ਆ ਪਹਿਲਾਂ ਬਾਹਰ ਆ ਇੱਕ ਮਿੰਟ। ਨਹੀਂ, ਇੱਕ ਮਿੰਟ ਬਾਹਰ ਤਾਂ ਆਉਣਾ ਯਾਰ, ਮੈਂ ਗਰੁੱਪ 'ਚ ਪਾ ਕੇ ਤੇ ਪੜਾਊ ਜਲੂਸ। ਤੂੰ ਕਿਹਨੇ ਕਿਹਾ ਤੈਨੂੰ, ਇਹ ਦੱਸ ਬਾਈ ਪਹਿਲਾਂ।
ਤੇ ਇੱਕ ਨਿੱਜੀ ਕੰਧ ਤੇ ਪੇਂਟ ਮਾਰਨ ਨੂੰ ਲੈ ਕੇ ਵਿਵਾਦ ਖੜਾ ਹੋ ਗਿਆ। ਦਰਅਸਲ ਨਿੱਜੀ ਕੰਧ ਤੇ ਪੇਂਟ ਨਾਲ ਕਾਂਗਰਸ ਪਾਰਟੀ ਦਾ ਬੋਰਡ ਬਣਾਇਆ ਗਿਆ ਸੀ, ਜਿਸ ਤੇ ਕੁਝ ਅਫਸਰਾਂ ਨੇ ਕਾਲਖ ਫੇਰ ਦਿੱਤੀ, ਜਿਸ ਤੋਂ ਬਾਅਦ ਉਸ ਘਰ ਦੇ ਮਾਲਕ ਨੇ ਅਫਸਰਾਂ ਨੂੰ ਘੇਰ ਲਿਆ ਅਤੇ ਉਹਨਾਂ ਦਾ ਡਟ ਕੇ ਵਿਰੋਧ ਕੀਤਾ।
ਪਰੇ ਹੋ ਇੱਕ ਮਿੰਟ, ਤੁਹਾਨੂੰ ਕਿਹਨੇ ਭੇਜਿਆ ਸਰ? ਇੱਕ ਮਿੰਟ ਪਰੇ ਹੋ। ਤੁਹਾਨੂੰ ਕਿਹਨੇ ਭੇਜਿਆ ਸਰ? ਇੱਕ ਮਿੰਟ, ਤੁਹਾਨੂੰ ਕਿਹਨੇ ਭੇਜਿਆ? ਮੈਨੂੰ ਆਰਡਰ ਦੱਸੋ ਕਿਹਦੇ ਤੁਹਾਡੇ ਕੋਲ। ਬਾਈ, ਤੂੰ ਕੰਧ ਤੇ ਕਿਵੇਂ ਕਰਿਆ ਰੰਗ, ਦੱਸ ਪਹਿਲਾਂ।
ਮੈਂ ਤਾਂ ਕਰਿਆ ਨਹੀਂ।
ਕਿਹਨੇ ਕਰਿਆ ਬਾਈ? ਤੂੰ ਕਰਿਆ ਕੰਧ ਤੇ?
ਯਾਰ, ਅਸੀਂ ਕਰਿਆ ਯਾਰ।
ਤੈਨੂੰ ਆਰਡਰ ਕਿਹਨੇ ਦੇ ਯਾਰ, ਇਹ ਦੱਸ ਪਹਿਲਾਂ।
ਆਰਡਰ ਤਾਂ ਸਾਨੂੰ ਕੋਡ ਆਫ ਕੰਡਕਟ ਦੇ।
ਕੋਡ ਆਫ ਕੰਡਕਟ ਦੇ ਵਿੱਚ ਆਪਣੀ ਕੰਧ ਤੇ ਪਰਸਨਲ ਕੰਧ ਥੋੜੀ ਕਰ ਸਕਦੇ ਹੋ ਤੁਸੀਂ ਯਾਰ।
ਚੱਲ ਫਿਰ ਰੌਲਾ
ਤੂੰ ਬਾਹਰ ਆ ਯਾਰ ਇੱਕ ਮਿੰਟ ਪਹਿਲਾਂ। ਮੈਂ ਪਰਚਾ ਕਰਾਉਂ ਤੇਰੇ ਤੇ ਵੀ। ਤੂੰ ਹੈ ਕੀ ਚੀਜ਼ ਆ, ਦੱਸ ਪਹਿਲਾਂ। ਤੂੰ ਆ ਪਹਿਲਾਂ ਬਾਹਰ ਆ ਇੱਕ ਮਿੰਟ। ਨਹੀਂ, ਇੱਕ ਮਿੰਟ ਬਾਹਰ ਤਾਂ ਆਉਣਾ ਯਾਰ, ਮੈਂ ਗਰੁੱਪ 'ਚ ਪਾ ਕੇ ਤੇ ਪੜਾਊ ਜਲੂਸ। ਤੂੰ ਕਿਹਨੇ ਕਿਹਾ ਤੈਨੂੰ, ਇਹ ਦੱਸ ਬਾਈ ਪਹਿਲਾਂ।
ਦਰਅਸਲ ਇਹ ਪੂਰਾ ਮਾਮਲਾ ਅਮਲੋਹ ਦੇ ਪਿੰਡ ਤੰਗਰਾਲਾ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਚੋਣ ਜਾਬਤੇ ਦੀ ਉਲੰਘਣਾ ਦੇ ਨਾਂ ਉੱਪਰ ਕੁਝ ਅਧਿਕਾਰੀਆਂ ਵੱਲੋਂ ਇੱਕ ਵਿਅਕਤੀ ਵੱਲੋਂ ਆਪਣੀ ਨਿੱਜੀ ਕੰਧ ਉੱਪਰ ਪੇਂਟ ਨਾਲ ਲਿਖਵਾਏ ਗਏ ਕਾਂਗਰਸ ਪਾਰਟੀ ਦੇ ਬੋਰਡ ਨੂੰ ਸਾਫ਼ ਕਰ ਦਿੱਤਾ ਗਿਆ। ਵਿਅਕਤੀ ਨੇ ਇਲਜ਼ਾਮ ਲਗਾਏ ਕਿ ਅਧਿਕਾਰੀਆਂ ਨੇ ਧੱਕੇ ਨਾਲ ਇਸ ਉੱਪਰ ਚਿੱਟਾ ਰੰਗ ਫੇਰ ਦਿੱਤਾ ਹੈ, ਜਿਸ ਦਾ ਕਿ ਉਸ ਵਿਅਕਤੀ ਨੇ ਵਿਰੋਧ ਕੀਤਾ। ਵਿਅਕਤੀ ਦਾ ਇਲਜ਼ਾਮ ਸੀ ਕਿ ਇਹ ਬੋਰਡ ਉਸ ਨੇ ਆਪਣੀ ਮਰਜ਼ੀ ਨਾਲ ਲਿਖਵਾਏ ਨੇ ਅਤੇ ਅਧਿਕਾਰੀ ਬਿਨਾਂ ਮਨਜ਼ੂਰੀ ਉਸ ਨੂੰ ਨਹੀਂ ਮਿਟਾ ਸਕਦੇ, ਜਿਸ ਤੋਂ ਬਾਅਦ ਮੌਕੇ ਤੇ ਵੱਡਾ ਵਿਵਾਦ ਹੋ ਗਿਆ। ਇਸ ਵਿਅਕਤੀ ਨੇ ਅਧਿਕਾਰੀਆਂ ਦਾ ਵਿਰੋਧ ਕੀਤਾ ਅਤੇ ਉਹਨਾਂ ਤੋਂ ਅਜਿਹੇ ਕਰਨ ਦੇ ਆਰਡਰ ਮੰਗੇ, ਪਰ ਮੌਕੇ ਤੇ ਮੌਜੂਦ ਅਧਿਕਾਰੀ ਕੋਈ ਵੀ ਆਰਡਰ ਨਹੀਂ ਦਿਖਾ ਸਕੇ ਅਤੇ ਉਹਨਾਂ ਨੂੰ ਇਹ ਕਹਿੰਦੇ ਸੁਣਾਈ ਦਿੱਤੇ ਕਿ ਉਹ ਪਾਣੀ ਮਾਰ ਕੇ ਇਸ ਬੋਰਡ ਤੇ ਲੱਗੀ ਕਾਲਖ ਨੂੰ ਸਾਫ਼ ਕਰ ਦੇਣਗੇ। ਹਾਲਾਂਕਿ ਬਾਅਦ ਵਿੱਚ ਉਸ ਵਿਅਕਤੀ ਨੇ ਖੁਦ ਇਸ ਬੋਰਡ ਨੂੰ ਸਾਫ਼ ਕੀਤਾ, ਪਰ ਇਸ ਦੌਰਾਨ ਪਿੰਡ ਵਾਸੀ ਇਕੱਠੇ ਹੋ ਗਏ ਅਤੇ ਅਫਸਰਾਂ ਦਾ ਡਟ ਕੇ ਵਿਰੋਧ ਕੀਤਾ।
ਪਰੇ ਹੋ ਇੱਕ ਮਿੰਟ, ਤੁਹਾਨੂੰ ਕਿਹਨੇ ਭੇਜਿਆ ਸਰ? ਇੱਕ ਮਿੰਟ ਪਰੇ ਹੋ। ਤੁਹਾਨੂੰ ਕਿਹਨੇ ਭੇਜਿਆ ਸਰ? ਇੱਕ ਮਿੰਟ, ਤੁਹਾਨੂੰ ਕਿਹਨੇ ਭੇਜਿਆ? ਮੈਨੂੰ ਆਰਡਰ ਦੱਸੋ ਕਿਹਦੇ ਤੁਹਾਡੇ ਕੋਲ। ਬਾਈ, ਤੂੰ ਕੰਧ ਤੇ ਕਿਵੇਂ ਕਰਿਆ ਰੰਗ, ਦੱਸ ਪਹਿਲਾਂ।
ਮੈਂ ਤਾਂ ਕਰਿਆ ਨਹੀਂ।
ਕਿਹਨੇ ਕਰਿਆ ਬਾਈ? ਤੂੰ ਕਰਿਆ ਕੰਧ ਤੇ?
ਯਾਰ, ਅਸੀਂ ਕਰਿਆ ਯਾਰ।
ਤੈਨੂੰ ਆਰਡਰ ਕਿਹਨੇ ਦੇ ਯਾਰ, ਇਹ ਦੱਸ ਪਹਿਲਾਂ।
ਆਰਡਰ ਤਾਂ ਸਾਨੂੰ ਕੋਡ ਆਫ ਕੰਡਕਟ ਦੇ।
ਕੋਡ ਆਫ ਕੰਡਕਟ ਦੇ ਵਿੱਚ ਆਪਣੀ ਕੰਧ ਤੇ ਪਰਸਨਲ ਕੰਧ ਥੋੜੀ ਕਰ ਸਕਦੇ ਹੋ ਤੁਸੀਂ ਯਾਰ।
ਚੱਲ ਫਿਰ ਰੌਲਾ
ਤੂੰ ਬਾਹਰ ਆ ਯਾਰ ਇੱਕ ਮਿੰਟ ਪਹਿਲਾਂ। ਮੈਂ ਪਰਚਾ ਕਰਾਉਂ ਤੇਰੇ ਤੇ ਵੀ। ਤੂੰ ਹੈ ਕੀ ਚੀਜ਼ ਆ, ਦੱਸ ਪਹਿਲਾਂ। ਤੂੰ ਆ ਪਹਿਲਾਂ ਬਾਹਰ ਆ ਇੱਕ ਮਿੰਟ। ਨਹੀਂ, ਇੱਕ ਮਿੰਟ ਬਾਹਰ ਤਾਂ ਆਉਣਾ ਯਾਰ, ਮੈਂ ਗਰੁੱਪ 'ਚ ਪਾ ਕੇ ਤੇ ਪੜਾਊ ਜਲੂਸ। ਤੂੰ ਕਿਹਨੇ ਕਿਹਾ ਤੈਨੂੰ, ਇਹ ਦੱਸ ਬਾਈ ਪਹਿਲਾਂ।
ਤੂੰ ਕਰ ਲੈ ਯਾਰ।
ਇੱਕ ਮਿੰਟ ਖੜ ਤਾ ਜਾ, ਇੱਕ ਮਿੰਟ, ਮੈਂ ਪੁੱਛਣ ਤਾਂ ਸਹੀ ਇਹਨੂੰ। ਪਰੇ ਹੋ ਇੱਕ ਮਿੰਟ। ਰੁਕ ਜਾ ਇੱਕ ਮਿੰਟ, ਗੱਲ ਸੁਣ ਕੇ ਜਾ।
ਕਿਹੜਾ ਕਰਾਂ ਕਿਹੜਾ ਤੇ।
ਬਾਈ, ਇੱਕ ਮਿੰਟ ਪਰੇ ਹੋ। ਸਰ ਜੀ, ਇੱਕ ਮਿੰਟ, ਮੈਨੂੰ ਇੱਕ ਗੱਲ ਦੱਸੋ, ਇੱਕ ਮਿੰਟ। ਤੁਹਾਡਾ ਨਾਮ ਕੀ ਹੈ ਸਰ?
ਪਾਣੀ ਮਾਰਨਾ ਉਹਨੇ।
ਸਰ ਜੀ, ਤੁਹਾਨੂੰ ਆਰਡਰ ਦਿੱਤੇ ਨੇ ਨਾ, ਤੁਸੀਂ ਤਾਂ ਹੀ ਆਏ, ਅਫਸਰ ਬੰਦੇ ਤੁਸੀਂ। ਤੁਹਾਨੂੰ ਕਿਹਨੇ ਆਰਡਰ ਦਿੱਤਾ ਜੀ?
ਤੂੰ ਵੀਰੇ ਚੀਕਾਂ ਦੱਸ ਮਾਰੀ ਜਾਂਦਾ ਕੋਈ ਬਿਨਾਂ
ਚੀਕਾਂ ਮੈਂ ਨਜਾਇਜ਼ ਮਾਰ ਰਿਹਾ ਜੀ, ਦੱਸੋ।
ਗੱਲ ਆਰਾਮ ਨਾਲ ਵੀ ਕਰ ਸਕਦਾ।
ਦੱਸੋ ਫਿਰ ਤੁਹਾਨੂੰ ਆਰਡਰ ਕਿਹਨੇ ਕਰਿਆ ਜੀ ਮੈਨੂੰ?
ਇੱਕ ਮਿੰਟ ਪਰੇ ਹੋ ਜਾ, ਇੱਕ ਮਿੰਟ। ਪਹਿਲਾਂ ਆਰਡਰ ਦੱਸੋ ਸਰ, ਕਿਹਦੇ ਦਿੱਤੇ ਤੁਹਾਨੂੰ?
ਚੱਲ ਯਾਰ, ਉੱਥੇ ਆਪਾਂ ਐਸਡੀਐਮ ਸਾਹਿਬ ਦਫ਼ਤਰ ਤੇ ਚੱਲ।
ਸਰ, ਤੁਹਾਨੂੰ ਆਰਡਰ ਕਿਹਨੇ ਦਿੱਤੇ ਨੇ?
ਮੈਂ ਦੱਸ।
ਸਰ ਜੀ, ਦੱਸੋ ਦਿਓ ਪਲੀਜ਼ ਯਾਰ।
ਜੱਗੀ, ਚੱਲ।
ਤੁਸੀਂ ਸਾਡੀ ਗੱਲ, ਇੱਕ ਮਿੰਟ ਵੀਰੇ, ਬੰਦ ਕਰ।
ਵੀਰੇ, ਉੱਥੇ ਅਸੀਂ ਜਾ ਕੇ ਆਉਣੇ, ਦਫ਼ਤਰ ਜਾ ਕੇ ਆਉਣੇ, ਐਸਡੀਐਮ ਦਫ਼ਤਰ। ਸਾਨੂੰ ਜਾ ਕੇ ਕੰਮ ਕਰ ਲੈਣ ਦਿਓ।
ਸਰਕਾਰ ਅਸੀਂ ਵੀ ਰਹੀ ਪਰ ਇੰਨਾ ਧੱਕਾ ਨਹੀਂ ਕਰ ਦਿੰਦੇ ਕਿਸੇ ਸਰਕਾਰਾਂ ਸਾਰੀਆਂ।
ਧੱਕਾ ਅਸੀਂ ਥੋੜ੍ਹਾ ਕਰਨਾ, ਕਿਉਂ ਕਰਨਾ ਧੱਕਾ?
ਯਾਰ, ਹੱਥ ਕਿਸੇ ਦੀ ਪਰਸਨਲ ਕੰਧ ਤੇ ਤੁਸੀਂ ਕਿੱਦਾਂ ਕਰ ਦੋਗੇ, ਦੱਸੋ ਪਹਿਲਾਂ। ਕਿਸੇ ਦੀ ਪਰਸਨਲ ਕੰਧ ਤੇ ਕਿੱਦਾਂ ਵੜੋਗੇ, ਪਹਿਲਾਂ ਮੈਨੂੰ ਇਹ ਦੱਸੋ ਯਾਰ ਗੱਲ।
ਉਹ ਵੀਰੇ, ਆ ਦੇਖ, ਜਿਹਨੇ ਪੋਸਟਰ ਲਾਏ ਨੇ ਅੱਗੇ।
ਪੋਸਟਰ ਲਾਓ ਯਾਰ, ਜਿੱਥੋਂ ਮਰਜ਼ੀ ਲਾਓ, ਮੈਨੂੰ ਨਹੀਂ ਪਤਾ ਉਹਦੇ ਬਾਰੇ, ਪਰ ਖੰਭੇ ਤੇ ਲੱਗਿਆ ਹੋਇਆ, ਕਿਸੇ ਸਰਕਾਰੀ ਧਰਮਸ਼ਾਲਾ ਤੇ ਲੱਗਿਆ ਹੋਇਆ।
ਆਰਾਮ ਨਾਲ ਤਾਂ ਗੱਲ ਕਰ ਸਕਦਾ ਹੈ।
ਯਾਰ, ਤੁਸੀਂ ਕਰਿਆ ਗਲਤ ਹੈ ਸਰ ਮੇਰੇ।
ਹਾਂ, ਦੱਸ, ਹੋ ਗਈ ਫਿਰ ਉਹੀ ਗੱਲ।
ਪੁੱਛ ਤਾਂ ਲਓ ਸਰ ਇੱਕ ਵਾਰੀ ਮਾੜਾ ਜਿਹਾ। ਕੋਈ ਨੋਟਿਸ ਦਿਓ, ਕੁਛ ਕਰ ਦਿਓ ਯਾਰ, ਤੁਸੀਂ ਸਿੱਧਾ ਜਾ ਕੇ ਆਪਣਾ ਉਹ ਕਰਦੇ ਹੋ ਯਾਰ। ਕੋਡ ਆਫ ਕੰਡਕਟ ਦੀ ਮੈਂ ਆਗਿਆ ਕਰਦਾ, ਪਰ ਗਲਤ ਗੱਲ ਜਿਹੜੀ ਗਲਤ ਗੱਲ ਹੈ ਯਾਰ।
ਫਿਰ ਤੂੰ ਆਰਾਮ ਨਾਲ ਤਾਂ ਗੱਲ ਕਰ ਸਕਦਾ।
ਤੁਸੀਂ ਸਰ, ਫਿਰ ਤੁਹਾਨੂੰ ਆਰਡਰ ਕਿਹਨੇ ਦਿੱਤਾ ਮੈਨੂੰ ਇੱਕ ਵਾਰ?
ਉਹੀ ਗੱਲ, ਇਹ ਤਾਂ ਆਰਡਰ ਅਸੀਂ ਹੁਣ ਆਰਡਰ ਕਰਕੇ ਹੀ ਫਿਰਦੇ ਹਾਂ, ਊਈਂ ਤਾਂ ਨਹੀਂ।
ਸਰ, ਮੈਂ ਸਰ ਹਾਈ ਕੋਰਟ ਹੀ ਲੱਗਿਆ ਹੋਇਆ, ਚੰਡੀਗੜ੍ਹ ਹੈ। ਮੈਨੂੰ ਇੱਕ ਗੱਲ ਦੱਸ ਦਿਓ, ਤੁਹਾਨੂੰ ਆਰਡਰ ਸਰ ਕਿਹਨੇ ਦਿੱਤੇ ਨੇ, ਦੱਸੋ ਪਹਿਲਾਂ।
ਯਾਰ, ਕੋਈ ਇਹ ਗੱਲਾਂ ਕਰੀ ਜਾਂਦਾ।
ਸਰ, ਆਰਡਰ ਕਿਹਨੇ ਦਿੱਤੇ ਨੇ, ਮੈਨੂੰ ਇੱਕ ਗੱਲ ਪਲੀਜ਼ ਇਹ ਦੱਸ ਦਿਓ, ਰਿਕੁਐਸਟ ਹੈ ਸਰ। ਕਿਸੇ ਦੀ ਪਰਸਨਲ ਕੰਧ ਤੇ ਤੁਸੀਂ ਪੇਂਟ ਮਾਰ ਸਕਦੇ ਹੋ ਜੀ?
ਅਸੀਂ ਆਪ ਲਿਖਾਇਆ ਵਾ, ਅਸੀਂ ਆਪ ਲਿਖਾਇਆ ਵਾ, ਆਪਣੀ ਕੰਧ ਆ ਸਾਡੀ।
ਉਹ ਚੱਲ ਠੀਕ ਹੈ ਬ੍ਰਦਰ, ਉਹ ਠੀਕ ਹੈ ਆਪਣੇ।
ਮਾੜਾ ਸਾਨੂੰ ਦੱਸ ਦਿੰਦੇ।
ਸਰ, ਇਹ ਗੱਲ ਤਾਂ ਇਹ ਹੈ ਕਿ ਮਾੜਾ ਮੋਟਾ ਪੁੱਛ ਲੈਂਦੇ ਭਾਈ, ਕਿਹਦਾ ਘਰ ਹੈ ਇਹ, ਤੁਸੀਂ ਇਹ ਕੰਮ ਕਰ ਰਹੇ ਹੋ।
ਮੈਂ ਜਦ ਪਤਾ
ਅੱਜ ਤਾਂ ਸਰ ਉੱਥੇ ਕੋਠੇ ਤੇ ਚੜ੍ਹੇ ਪਏ ਆ, ਵੀ ਬਿਜਲੀ ਖਰਾਬ ਹੋਈ ਪਈ ਹੈ ਜੀ।
ਬਿਨਾਂ ਮਤਲਬ ਤੁਸੀਂ ਤਾਂ ਗਲ ਪੈਂਦੇ ਹੋ ਬਿਨਾਂ।
ਨਹੀਂ, ਗਲ ਨਹੀਂ ਪੈ ਰਹੇ ਸਰ ਅਸੀਂ ਤੁਹਾਡੇ। ਤੁਹਾਨੂੰ ਕੁਝ ਕਿਹਾ ਤਾਂ ਦੱਸੋ ਜੀ, ਅਸੀਂ ਕੁਝ ਕਿਹਾ? ਮੈਂ ਤੁਹਾਨੂੰ ਸਰ ਪੁੱਛ ਰਿਹਾ ਜੀ, ਪੁੱਛਣ ਦਾ ਹੱਕ ਹੈ ਨਹੀਂ?
ਠੀਕ ਹੈ, ਚਲੋ ਜੇ ਗਲਤ ਜੇ ਕੋਈ ਗਲਤ ਹੋ ਗਿਆ, ਤੂੰ ਆਰਾਮ ਨਾਲ ਨਹੀਂ ਗੱਲ
ਤੁਹਾਨੂੰ ਆਰਡਰ ਕਿਹਨੇ ਦਿੱਤੇ ਨੇ, ਦੱਸੋ ਸਰ। ਸਰ, ਤੁਹਾਨੂੰ ਆਰਡਰ ਕਿਹਨੇ ਦਿੱਤੇ ਨੇ? ਇੱਕ ਮਿੰਟ, ਆਰਡਰ ਕਿਹਨੇ ਦਿੱਤੇ ਨੇ ਜੀ, ਇਹ ਤਾਂ ਦੱਸ ਦਿਓ। ਤੁਸੀਂ ਆ ਗਏ ਜੀ, ਕਿਸੇ ਦੀ ਕੰਧ ਤੇ ਆ ਕੇ ਐਵੇਂ ਪੋਚਾ ਮਾਰਤਾ, ਤੁਹਾਨੂੰ ਆਰਡਰ ਕਿਹਨੇ ਦਿੱਤੇ ਨੇ?
ਚੱਲ ਛੱਡ ਯਾਰ, ਕੋਈ ਨਹੀਂ, ਆਪਣੇ ਵੱਲੋਂ ਇੰਨਾ ਉਹ ਨਹੀਂ ਕਰੀਦਾ, ਕੋਈ ਨਹੀਂ, ਉਹ ਦੁਬਾਰੇ ਲਿਖਾ ਦਾਂਗੇ, ਕੋਈ ਨਹੀਂ।
ਦਰਅਸਲ ਚੋਣ ਕਮਿਸ਼ਨ ਦੇ ਨਿਯਮਾਂ ਮੁਤਾਬਕ ਜੇਕਰ ਕੋਈ ਵੀ ਵਿਅਕਤੀ ਆਪਣੀ ਨਿੱਜੀ ਕੰਧ ਤੇ ਕਿਸੇ ਵੀ ਪਾਰਟੀ ਦਾ ਬੋਰਡ ਲਗਾਉਂਦਾ ਹੈ ਜਾਂ ਫਿਰ ਪੇਂਟ ਕਰਵਾਉਂਦਾ ਹੈ, ਤਾਂ ਉਸ ਨੂੰ ਮਿਟਾਉਣ ਲਈ ਅਧਿਕਾਰੀਆਂ ਨੂੰ ਪਹਿਲਾਂ ਉਸ ਘਰ ਦੇ ਵਿਅਕਤੀ ਤੋਂ ਮਨਜ਼ੂਰੀ ਲੈਣੀ ਹੋਵੇਗੀ ਅਤੇ ਜੇਕਰ ਵਿਅਕਤੀ ਮਨਜ਼ੂਰੀ ਨਹੀਂ ਦਿੰਦਾ ਤਾਂ ਕੋਈ ਵੀ ਅਧਿਕਾਰੀ ਉਸ ਬੋਰਡ ਨੂੰ ਨਹੀਂ ਮਿਟਾ ਸਕੇਗਾ ਜਾਂ ਫਿਰ ਘਰ ਤੇ ਲੱਗੇ ਕਿਸੇ ਵੀ ਤਰ੍ਹਾਂ ਦੇ ਬੋਰਡ ਨੂੰ ਨਹੀਂ ਉਤਾਰ ਸਕਦਾ। ਪਰ ਇੱਥੇ ਮਾਮਲਾ ਕੁਝ ਉਲਟ ਨਜ਼ਰ ਆਇਆ, ਜਦੋਂ ਕਾਂਗਰਸ ਪਾਰਟੀ ਦੇ ਬੋਰਡ ਨੂੰ ਅਧਿਕਾਰੀਆਂ ਨੇ ਧੱਕੇ ਨਾਲ ਰੰਗ ਫੇਰ ਕੇ ਸਾਫ਼ ਕਰ ਦਿੱਤਾ, ਜਿਸ ਤੋਂ ਬਾਅਦ ਘਰ ਦੇ ਮਾਲਕ ਵੱਲੋਂ ਅਧਿਕਾਰੀਆਂ ਦਾ ਡਟ ਕੇ ਵਿਰੋਧ ਕੀਤਾ ਗਿਆ ਅਤੇ ਉਹਨਾਂ ਨੂੰ ਅਜਿਹਾ ਕਰਨ ਲਈ ਆਰਡਰ ਦਿਖਾਉਣ ਦੀ ਮੰਗ ਕੀਤੀ, ਪਰ ਕੋਈ ਵੀ ਅਧਿਕਾਰੀ ਆਰਡਰ ਨਹੀਂ ਦਿਖਾ ਸਕਿਆ ਅਤੇ ਮੌਕੇ ਤੇ ਵੱਡਾ ਵਿਵਾਦ ਹੋ ਗਿਆ।
ਪਰੇ ਹੋ ਇੱਕ ਮਿੰਟ, ਤੁਹਾਨੂੰ ਕਿਹਨੇ ਭੇਜਿਆ ਸਰ? ਇੱਕ ਮਿੰਟ ਪਰੇ ਹੋ। ਤੁਹਾਨੂੰ ਕਿਹਨੇ ਭੇਜਿਆ ਸਰ? ਇੱਕ ਮਿੰਟ, ਤੁਹਾਨੂੰ ਕਿਹਨੇ ਭੇਜਿਆ? ਮੈਨੂੰ ਆਰਡਰ ਦੱਸੋ ਕਿਹਦੇ ਤੁਹਾਡੇ ਕੋਲ। ਬਾਈ, ਤੂੰ ਕੰਧ ਤੇ ਕਿਵੇਂ ਕਰਿਆ ਰੰਗ, ਦੱਸ ਪਹਿਲਾਂ।
ਮੈਂ ਤਾਂ ਕਰਿਆ ਨਹੀਂ।
ਕਿਹਨੇ ਕਰਿਆ ਬਾਈ? ਤੂੰ ਕਰਿਆ ਕੰਧ ਤੇ?
ਯਾਰ, ਅਸੀਂ ਕਰਿਆ ਯਾਰ।
ਤੈਨੂੰ ਆਰਡਰ ਕਿਹਦੇ ਦੇ ਯਾਰ, ਇਹ ਦੱਸ ਪਹਿਲਾਂ।
ਆਰਡਰ ਤਾਂ ਸਾਨੂੰ ਕੋਡ ਆਫ ਕੰਡਕਟ ਦੇ।
ਕੋਡ ਆਫ ਕੰਡਕਟ ਦੇ ਵਿੱਚ ਆਪਣੀ ਕੰਧ ਤੇ, ਪਰਸਨਲ ਕੰਧ ਤੇ ਥੋੜੀ ਕਰ ਸਕਦੇ ਹੋ ਤੁਸੀਂ ਯਾਰ।
ਚੱਲ ਫਿਰ ਰੌਲਾ ਪਾ।
ਤੂੰ ਬਾਹਰ ਆ ਯਾਰ ਇੱਕ ਮਿੰਟ ਪਹਿਲਾਂ, ਮੈਂ ਪਰਚਾ ਕਰਾਊਂ ਤੇਰੇ ਤੇ ਵੀ। ਤੂੰ ਹੈ ਕੀ ਚੀਜ਼ ਹੈ, ਦੱਸ ਪਹਿਲਾਂ। ਤੂੰ ਆ ਪਹਿਲਾਂ ਬਾਹਰ ਆ ਇੱਕ ਮਿੰਟ। ਨਹੀਂ, ਇੱਕ ਮਿੰਟ ਬਾਹਰ ਤਾਂ ਆ ਯਾਰ, ਮੈਂ ਗਰੁੱਪ 'ਚ ਪਾ ਕੇ ਨਾ ਪੜਾਊਂ ਜਲੂਸ। ਤੂੰ ਕਿਹਨੇ ਕਿਹਾ ਤੈਨੂੰ, ਇਹ ਦੱਸ ਬਾਈ ਪਹਿਲਾਂ।
ਤੂੰ ਕਰ ਲੈ ਯਾਰ।
ਇੱਕ ਮਿੰਟ ਖੜ ਤਾਂ ਜਾ, ਇੱਕ ਮਿੰਟ, ਮੈਂ ਪੁੱਛਣ ਤਾਂ ਸਹੀ ਇਹਨੂੰ। ਪਰੇ ਹੋ ਇੱਕ ਮਿੰਟ।
ਰੁਕ ਜਾ ਇੱਕ ਮਿੰਟ, ਗੱਲ ਸੁਣ ਕੇ ਜਾ।
ਕਿਹੜਾ ਕਰਾਂ, ਕਿਹੜਾ ਤੇ?
ਬਾਈ, ਇੱਕ ਮਿੰਟ, ਪਰੇ ਹੋ। ਸਰ ਜੀ, ਇੱਕ ਮਿੰਟ, ਮੈਨੂੰ ਇੱਕ ਗੱਲ ਦੱਸੋ। ਇੱਕ ਮਿੰਟ। ਤੁਹਾਡਾ ਨਾਮ ਕੀ ਹੈ ਸਰ?
ਪਾਣੀ ਮਾਰਨਾ ਉਹਨੇ।
ਸਰ ਜੀ, ਤੁਹਾਨੂੰ ਆਰਡਰ ਦਿੱਤੇ ਨੇ ਨਾ, ਤੁਸੀਂ ਤਾਂ ਹੀ ਆਏ, ਅਫਸਰ ਬੰਦੇ ਤੁਸੀਂ। ਤੁਹਾਨੂੰ ਕਿਹਨੇ ਆਰਡਰ ਦਿੱਤਾ ਜੀ?
ਤੂੰ ਵੀਰੇ ਚੀਕਾਂ ਦੱਸ ਮਾਰੀ ਜਾਂਦਾ ਕੋਈ ਬਿਨਾਂ
ਚੀਕਾਂ ਮੈਂ ਨਜਾਇਜ਼ ਮਾਰ ਰਿਹਾ ਜੀ?
ਗੱਲ ਆਰਾਮ ਨਾਲ ਵੀ ਕਰ ਸਕਦਾ।
ਦੱਸੋ ਫਿਰ ਤੁਹਾਨੂੰ ਆਰਡਰ ਕਿਹਨੇ ਕਰਿਆ ਜੀ ਮੈਨੂੰ?
ਸਾਨੂੰ
ਇੱਕ ਮਿੰਟ ਪਰੇ ਹੋ ਜਾ, ਇੱਕ ਮਿੰਟ। ਪਹਿਲਾਂ ਆਰਡਰ ਦੱਸੋ ਸਰ, ਕਿਹਨੇ ਦਿੱਤਾ ਤੁਹਾਨੂੰ?
ਚੱਲ ਯਾਰ, ਉੱਥੇ ਆਪਾਂ ਐਸਡੀਐਮ ਸਾਹਿਬ ਦਫ਼ਤਰ ਤੇ ਚੱਲ।
ਸਰ, ਤੁਹਾਨੂੰ ਆਰਡਰ ਕਿਹਨੇ ਦਿੱਤੇ ਨੇ?
ਮੈਂ ਦੱਸ।
ਸਰ ਜੀ, ਦੱਸੋ ਦਿਓ ਪਲੀਜ਼ ਯਾਰ।
ਜੱਗੀ ਚੱਲ।
ਤੁਸੀਂ ਸਾਡੀ ਗੱਲ, ਇੱਕ ਮਿੰਟ ਵੀਰੇ, ਬੰਦ ਕਰ।
ਵੀਰੇ, ਉੱਥੇ ਅਸੀਂ ਜਾ ਕੇ ਆਉਣੇ, ਦਫ਼ਤਰ ਜਾ ਕੇ ਆਉਣੇ ਐਸਡੀਐਮ ਦਫ਼ਤਰ। ਸਾਨੂੰ ਜਾ ਕੇ ਕੰਮ ਕਰ ਲੈਣ ਦਿਓ।
ਸਰਕਾਰ ਅਸੀਂ ਵੀ ਰਹੀ ਪਰ ਇੰਨਾ ਧੱਕਾ ਨਹੀਂ ਕਰ ਦਿੰਦੇ ਕਿਸੇ ਸਰਕਾਰਾਂ ਸਾਰੀਆਂ।
ਸਾਨੂੰ ਕਿਹਾ ਤਾਂ ਹੀ।
ਯਾਰ, ਹੱਥ ਕਿਸੇ ਦੀ ਪਰਸਨਲ ਕੰਧ ਤੇ ਤੁਸੀਂ ਕਿੱਦਾਂ ਕਰ ਦੋਗੇ, ਦੱਸੋ ਪਹਿਲਾਂ। ਕਿਸੇ ਦੀ ਪਰਸਨਲ ਕੰਧ ਤੇ ਕਿੱਦਾਂ ਵੜੋਗੇ, ਪਹਿਲਾਂ ਮੈਨੂੰ ਇਹ ਦੱਸੋ ਯਾਰ ਗੱਲ।
ਉਹ ਵੀਰੇ, ਆ ਦੇਖ, ਜਿਹਨੇ ਪੋਸਟਰ ਲਾਏ ਨੇ ਅੱਗੇ।
ਪੋਸਟਰ ਲਾਓ ਯਾਰ, ਜਿੱਥੋਂ ਮਰਜ਼ੀ ਲਾਓ, ਮੈਨੂੰ ਨਹੀਂ ਪਤਾ ਉਹਦੇ ਬਾਰੇ, ਪਰ ਖੰਭੇ ਤੇ ਲੱਗਿਆ ਹੋਇਆ, ਕਿਸੇ ਸਰਕਾਰੀ ਧਰਮਸ਼ਾਲਾ ਤੇ ਲੱਗਿਆ ਹੋਇਆ।
ਆਰਾਮ ਨਾਲ ਤਾਂ ਗੱਲ ਕਰ ਸਕਦਾ ਹੈ।
ਯਾਰ, ਤੁਸੀਂ ਕਰਿਆ ਗਲਤ ਹੈ ਸਰ ਮੇਰੇ।
ਦੱਸ, ਹੋ ਗਈ ਫਿਰ ਉਹੀ ਗੱਲ।
ਪੁੱਛ ਤਾਂ ਲਓ ਸਰ ਇੱਕ ਵਾਰੀ ਮਾੜਾ ਜਿਹਾ।
ਕੋਈ ਨੋਟਿਸ ਦਿਓ, ਕੁਛ ਕਰ ਦਿਓ ਯਾਰ, ਤੁਸੀਂ ਸਿੱਧਾ ਜਾ ਕੇ ਆਪਣਾ ਉਹ ਕਰਦੇ ਹੋ ਯਾਰ। ਕੋਡ ਆਫ ਕੰਡਕਟ ਦੀ ਮੈਂ ਆਗਿਆ ਕਰਦਾ, ਪਰ ਗਲਤ ਗੱਲ ਜਿਹੜੀ ਗਲਤ ਗੱਲ ਹੈ ਯਾਰ।
ਫਿਰ ਤੂੰ ਆਰਾਮ ਨਾਲ ਤਾਂ ਗੱਲ ਕਰ ਸਕਦਾ।
ਤੁਸੀਂ ਸਰ ਫਿਰ ਤੁਹਾਨੂੰ ਆਰਡਰ ਕਿਹਨੇ ਦਿੱਤਾ ਮੈਨੂੰ ਇੱਕ ਵਾਰ?
ਉਹੀ ਗੱਲ, ਇਹ ਤਾਂ ਆਰਡਰ ਸਰ, ਅਸੀਂ ਹੁਣ ਆਰਡਰ ਕਰਕੇ ਹੀ ਫਿਰਦੇ ਹਾਂ, ਊਈਂ ਤਾਂ ਨਹੀਂ।
ਮੈਂ ਸਰ ਹਾਈ ਕੋਰਟ ਹੀ ਲੱਗਿਆ ਹੋਇਆ ਚੰਡੀਗੜ੍ਹ, ਮੈਨੂੰ ਇੱਕ ਗੱਲ ਦੱਸ ਦਿਓ, ਤੁਹਾਨੂੰ ਆਰਡਰ ਸਰ ਕਿਹਨੇ ਦਿੱਤੇ ਨੇ, ਦੱਸੋ ਪਹਿਲਾਂ।
ਯਾਰ, ਕੋਈ ਇਹ ਗੱਲਾਂ ਮਾਰੀ ਜਾਂਦਾ।
ਪਤਾ ਨਹੀਂ ਆਏ, ਉਹ ਪਤਾ ਕਰ ਲੈਂਦੇ।
ਸਰ, ਆਰਡਰ ਕਿਹਨੇ ਦਿੱਤੇ ਨੇ, ਮੈਨੂੰ ਇੱਕ ਗੱਲ ਪਲੀਜ਼ ਇਹ ਦੱਸ ਦਿਓ, ਰਿਕੁਐਸਟ ਹੈ ਸਰ। ਕਿਸੇ ਦੀ ਪਰਸਨਲ ਕੰਧ ਤੇ ਤੁਸੀਂ ਪੇਂਟ ਮਾਰ ਸਕਦੇ ਹੋ ਜੀ?
ਅਸੀਂ ਆਪ ਲਿਖਾਇਆ ਵਾ, ਅਸੀਂ ਆਪ ਲਿਖਾਇਆ ਵਾ, ਆਪਣੀ ਕੰਧ ਆ ਸਾਡੀ।
ਉਹ ਚੱਲ ਠੀਕ ਹੈ ਬ੍ਰਦਰ, ਠੀਕ ਹੈ ਆਪਣੇ।
ਮਾੜਾ ਜਿਹਾ ਸਾਨੂੰ ਦੱਸ ਦਿੰਦੇ।
ਸਰ, ਇਹ ਗੱਲ ਤਾਂ ਇਹ ਹੈ ਕਿ ਮਾੜਾ ਮੋਟਾ ਪੁੱਛ ਲੈਂਦੇ ਭਾਈ, ਕਿਹਦਾ ਘਰ ਹੈ ਇਹ, ਤੁਸੀਂ ਇਹ ਕੰਮ ਕਰ ਰਹੇ ਹੋ।
ਮੈਂ ਜਦ ਪਤਾ
ਅਸੀਂ ਤਾਂ ਸਰ ਉੱਥੇ ਕੋਠੇ ਤੇ ਚੜ੍ਹੇ ਪਏ ਆ ਵੀ ਬਿਜਲੀ ਖਰਾਬ ਹੋਈ ਪਈ ਹੈ ਜੀ।
ਬਿਨਾਂ ਮਤਲਬ ਤੁਸੀਂ ਤਾਂ ਗਲ ਪੈਂਦੇ ਹੋ ਬਿਨਾਂ।
ਨਹੀਂ, ਗਲ ਨਹੀਂ ਪੈ ਰਹੇ ਸਰ ਅਸੀਂ ਤੁਹਾਡੇ। ਤੁਹਾਨੂੰ ਕੁਝ ਕਿਹਾ ਤਾਂ ਦੱਸੋ ਜੀ, ਅਸੀਂ ਕੁਝ ਕਿਹਾ? ਮੈਂ ਤੁਹਾਨੂੰ ਸਰ ਪੁੱਛ ਰਿਹਾ ਜੀ, ਪੁੱਛਣ ਦਾ ਹੱਕ ਹੈ ਨਹੀਂ?
ਠੀਕ ਹੈ, ਚਲੋ ਜੇ ਗਲਤ ਜੇ ਕੋਈ ਗਲਤ ਹੋ ਗਿਆ, ਤੂੰ ਆਰਾਮ ਨਾਲ ਨਹੀਂ ਗੱਲ
ਤੁਹਾਨੂੰ ਆਰਡਰ ਕਿਹਨੇ ਦਿੱਤੇ ਨੇ, ਦੱਸੋ ਸਰ। ਸਰ, ਤੁਹਾਨੂੰ ਆਰਡਰ ਕਿਹਨੇ ਦਿੱਤੇ ਨੇ? ਇੱਕ ਮਿੰਟ, ਆਰਡਰ ਕਿਹਨੇ ਦਿੱਤੇ ਨੇ ਜੀ, ਇਹ ਤਾਂ ਦੱਸ ਦਿਓ। ਤੁਸੀਂ ਆ ਗਏ ਜੀ, ਕਿਸੇ ਦੀ ਕੰਧ ਤੇ ਆ ਕੇ ਐਵੇਂ ਪੋਚਾ ਮਾਰਤਾ, ਤੁਹਾਨੂੰ ਆਰਡਰ ਕਿਹਨੇ ਦਿੱਤੇ ਨੇ?
ਚੱਲ ਛੱਡ ਯਾਰ, ਕੋਈ ਨਹੀਂ, ਆਪਣੇ ਵੱਲੋਂ ਇੰਨਾ ਉਹ ਨਹੀਂ ਕਰੀਦਾ, ਕੋਈ ਨਹੀਂ, ਉਹ ਦੁਬਾਰੇ ਲਿਖਾ ਦਾਂਗੇ, ਕੋਈ ਨਹੀਂ।
ਤਾਂ ਇਹ ਮਾਮਲਾ ਅਮਲੋਹ ਦੇ ਪਿੰਡ ਤੰਗਰਾਲਾ ਦਾ ਦੱਸਿਆ ਜਾ ਰਿਹਾ ਹੈ, ਜਿੱਥੇ ਕਿ ਚੋਣ ਜਾਬਤਾ ਦੀ ਉਲੰਘਣਾ ਦੇ ਨਾਂ ਤੇ ਅਧਿਕਾਰੀਆਂ ਵੱਲੋਂ ਘਰ ਦੀ ਕੰਧ ਤੇ ਬਣੇ ਕਾਂਗਰਸ ਪਾਰਟੀ ਦੇ ਬੋਰਡ ਨੂੰ ਮਿਟਾ ਦਿੱਤਾ ਗਿਆ। ਹਾਲਾਂਕਿ ਜਾਣਕਾਰੀ ਮੁਤਾਬਕ ਹੁਣ ਇਸ ਮਾਮਲੇ 'ਚ ਵੱਡੇ ਅਧਿਕਾਰੀਆਂ ਨੇ ਐਕਸ਼ਨ ਲਿਆ ਹੈ ਅਤੇ ਅਜਿਹਾ ਕਰਨ ਵਾਲੇ ਅਧਿਕਾਰੀਆਂ ਨੂੰ ਸਖਤ ਹਦਾਇਤ ਕੀਤੀ ਹੈ ਕਿ ਜੇਕਰ ਉਹਨਾਂ ਨੇ ਕੋਈ ਵੀ ਪੋਸਟਰ ਮਿਟਾਉਣਾ ਹੈ ਤਾਂ ਪਹਿਲਾਂ ਘਰ ਦੇ ਮਾਲਕਾਂ ਦੀ ਮਨਜ਼ੂਰੀ ਲੈਣੀ ਬੇਹੱਦ ਜ਼ਰੂਰੀ ਹੈ, ਕਿਉਂਕਿ ਇਹੀ ਨਿਯਮ ਨੇ ਅਤੇ ਇਹੀ ਚੋਣ ਕਮਿਸ਼ਨ ਵੀ ਕਹਿੰਦਾ ਹੈ ਕਿ ਜੇਕਰ ਤੁਹਾਡੇ ਘਰ ਤੇ ਕੋਈ ਵੀ ਪਾਰਟੀ ਦਾ ਬੋਰਡ, ਝੰਡਾ ਜਾਂ ਕੁਝ ਵੀ ਲੱਗਿਆ ਹੋਇਆ ਹੈ ਤਾਂ ਉਸ ਨੂੰ ਮਿਟਾਉਣ ਲਈ ਜਾਂ ਉਤਾਰਨ ਲਈ ਪਹਿਲਾਂ ਤੁਹਾਡੀ ਮਨਜ਼ੂਰੀ ਹੋਣੀ ਬੇਹੱਦ ਜ਼ਰੂਰੀ ਬਣਦੀ ਹੈ। ਜੇਕਰ ਤੁਸੀਂ ਕਹਿੰਦੇ ਹੋ ਕਿ ਹਾਂ, ਇਸ ਝੰਡੇ ਨੂੰ ਜਾਂ ਫਿਰ ਇਸ ਬੋਰਡ ਨੂੰ ਉਤਾਰ ਦਿੱਤਾ ਜਾਵੇ, ਤਾਂ ਹੀ ਅਧਿਕਾਰੀ ਉਸ ਝੰਡੇ ਜਾਂ ਬੋਰਡ ਨੂੰ ਉਤਾਰ ਸਕਣਗੇ ਅਤੇ ਜੇਕਰ ਤੁਸੀਂ ਕਹਿੰਦੇ ਹੋ ਕਿ ਨਹੀਂ, ਇਹ ਅਸੀਂ ਨਹੀਂ ਉਤਾਰਨ ਦਿੰਦੇ, ਇਹ ਅਸੀਂ ਆਪਣੀ ਮਰਜ਼ੀ ਨਾਲ ਲਗਾਇਆ ਹੈ ਜਾਂ ਫਿਰ ਪੇਂਟ ਕਰਵਾਇਆ ਹੈ, ਤਾਂ ਅਧਿਕਾਰੀਆਂ ਨੂੰ ਕੋਈ ਵੀ ਅਧਿਕਾਰ ਨਹੀਂ ਹੋਵੇਗਾ ਕਿ ਉਹ ਅਜਿਹੇ ਬੋਰਡ, ਝੰਡੇ ਜਾਂ ਕਿਸੇ ਵੀ ਲੋਗੋ ਨੂੰ ਉਤਾਰ ਸਕਣ। ਫਿਲਹਾਲ ਇਸ ਪੂਰੇ ਮਾਮਲੇ ਨੂੰ ਲੈ ਕੇ ਵੱਡਾ ਵਿਵਾਦ ਛਿੜਿਆ ਹੋਇਆ ਹੈ। Bureau report, Central Punjab TV.